ਨਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਓਦਦ ਬੰਦੋ ਕਰ ਅਨੁਰਾਗ। ਡੰਡਉਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ। ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੋਹਨ ਸਿੱਖ ਢਾਕੀ ਮਹਿ ਰਹੈ, ਗੁਰ ਸਿੱਖੀ ਕੇ ਗੁਣ ਮਨ ਚਹੈ। ਦਰਸ਼ਨ ਹੇਤ ਦੂਰ ਤੇ ਆਇਓ, ਜਥਾ ਸ਼ਕਤ ਭੇਟਨ ਅਰਪਾਇਓ। ਮੋਹਨ ਸਿੱਖ ਢਾਕੀ ਮਹਿ ਰਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਿੱਖ ਕੌਮ ਦੇ ਮਹਾਨ ਸ਼ਹੀਦ ਸਿੰਘ ਸਾਹਿਬ ਧੰਨ ਧੰਨ ਅਮਰ ਸ਼ਹੀਦ ਜਥੇਦਾਰ baba hanuman singh ji ਮਹਾਰਾਜ, ਕੌਮ ਦੇ ਮਹਾਨ ਸ਼ਹੀਦਾਂ ਦੇ ਪਵਿੱਤਰ ਚਰਨਾਂ ਨਾਲ ਨਿਵਾਜੀ ਪਾਵਨ ਧਰਤੀ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਆਪ ਜੀ ਸੰਧਿਆ ਦੇ ਦੀਵਾਨ ਅੰਦਰ ਗੁਰੂ ਚਰਨਾਂ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਰਹਿਮਤ ਸਾਡੇ ਸਾਰਿਆਂ ਤੇ ਕੀਤੀ, ਤਰਸ ਕਰਕੇ ਆਪਣੇ ਚਰਨਾਂ ਅੰਦਰ ਬੈਠਣ ਦਾ, ਗੁਰਬਾਣੀ ਕਥਾ ਵਿਚਾਰ ਕੀਰਤਨ ਗੁਰ ਇਤਿਹਾਸ ਇਹ ਸਰਵਣ ਕਰਨ ਦਾ ਸਤਿਗੁਰੂ ਜੀ ਨੇ ਸੁਭਾਗ ਸਮਾਂ ਸਾਰਿਆਂ ਨੂੰ ਬਖਸ਼ਿਆ। ਆਓ ਜੀ ਰਲ ਮਿਲ ਕੇ ਇਸ ਸਫਲੇ ਸਮੇਂ ਦਾ ਗੁਰੂ ਚਰਨਾਂ ਦੇ ਵਿੱਚੋਂ ਲਾਹਾ ਲੈਣ ਦਾ ਯਤਨ ਕਰੀਏ। ਗੁਰੂ ਪਾਤਸ਼ਾਹ ਨੇ ਕਿਰਪਾ ਰਹਿਮਤ ਕੀਤੀ। ਆਪਾਂ ਕੱਲ ਇਹ ਵਿਚਾਰ ਰਹੇ ਸਾਂ ਕਿ ਗੁਰੂ ਕਾ ਸਿੱਖ ਇੱਕ ਇੱਕ ਕਰਕੇ ਬੜੀ ਦੂਰੋਂ ਦੂਰੋਂ ਚੱਲ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਉਪਦੇਸ਼ ਮਹਾਰਾਜ ਜੀ ਦੇ ਚਰਨਾਂ ਵਿੱਚੋਂ ਪ੍ਰਾਪਤ ਕਰਦੇ ਰਹੇ ਆ। ਉਸ ਉਪਦੇਸ਼ ਨੂੰ ਸਤਿਗੁਰੂ ਦੀ ਕਿਰਪਾ ਦੇ ਨਾਲ ਕੱਲਾ ਸੁਣਿਆ ਹੀ ਨਹੀਂ, ਉਹਨੂੰ ਸੁਣ ਕੇ ਉਹਦੀ ਕਮਾਈ ਕੀਤੀ ਆ। ਉਸ ਉਪਦੇਸ਼ ਨੂੰ ਮੰਨ ਕੇ ਉਹਦੇ ਉੱਤੇ ਆਪਣਾ ਜੀਵਨ ਤੋਰਿਆ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਵੀ ਦਸਾਂ ਪਾਤਸ਼ਾਹੀਆਂ ਦੇ ਰੂਪ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਆਪਣੇ ਕੋਲ ਸਤਿਗੁਰੂ ਹਰ ਰੋਜ਼ ਪਾਵਨ ਤਖਤ ਦੇ ਉੱਪਰ ਸੁਭਾਈਮਾਨ ਹੋ ਕੇ ਸਾਰਿਆਂ ਨੂੰ ਹੀ ਉਪਦੇਸ਼ ਮਹਾਰਾਜ ਬਖਸ਼ਿਸ਼ ਕਰਦੇ ਆ।
ਆਓ ਇਸ ਉਪਦੇਸ਼ ਦੇ ਅਸੀਂ ਵੀ ਧਾਰਨੀ ਬਣ ਜਾਈਏ। ਜਿਵੇਂ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਕਿਰਪਾ ਕੀਤੀ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਤਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਣਾਈ। ਗੁਰੂ ਦੀ ਸ਼ਰਨ ਦੇ ਵਿੱਚ ਜਦੋਂ ਸਿੱਖ ਆਉਂਦਾ, ਨਮਸਕਾਰ ਕਰਦਾ ਹੈ, ਫਿਰ ਗੁਰੂ ਦੇ ਉਸ ਉਪਦੇਸ਼ ਨੂੰ ਸਰਵਣ ਕਰਕੇ ਉਹਦੀ ਕਮਾਈ ਕਰਦਾ ਹੈ। ਸਿੱਖਾਂ ਨੇ ਵੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਦੂਰੋਂ ਦੂਰੋਂ ਆ ਕੇ ਸਤਿਗੁਰਾਂ ਤੋਂ ਇਹੀ ਬੇਨਤੀ ਕਰਦੇ ਆ, ਦਾਤਾ ਬਸ ਕਿਰਪਾ ਕਰੋ ਸਤਿਗੁਰੂ, ਹੁਣ ਜਿਹੜੀ ਰਹਿੰਦੀ ਹੈ ਲੇਖੇ ਲੱਗ ਜਾਏ। ਅੱਜ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੰਨਾ ਬੇਨਤੀ ਕਰਨੀ ਆ, ਉਹ ਆਪਾਂ ਸਾਰੇ ਹੀ ਭਾਵਨਾ ਦੇ ਨਾਲ ਅੱਜ ਵਿਚਾਰਾਂਗੇ। ਮਹਾਰਾਜ ਸਾਹਿਬ ਜੀ ਆਪ ਕਿਰਪਾ ਬਖਸ਼ਿਸ਼ ਰਹਿਮਤ ਸਾਡੇ ਸਾਰਿਆਂ ਤੇ ਕਰਨ, ਆਪਣੇ ਦਰ ਘਰ ਦੀ ਵਿਚਾਰ ਸਾਹਿਬ ਜੀ ਆਪ ਕਰਵਾ ਲੈਣ। ਆਓ ਸੰਗਤ ਜੀ, ਆਪ ਜਿਤਨੇ ਵੀ ਗੁਰੂ ਹਜ਼ੂਰੀ ਅੰਦਰ ਜੁੜ ਬੈਠੇ ਹੋ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਮਨ ਬਿਰਤੀ ਇਕਾਗਰ ਕਰਕੇ ਰਸਨਾ ਪਵਿੱਤਰ ਕਰੋ, ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੋਹਨ ਸਿੱਖ ਢਾਕੀ ਮੈਂ ਰਹੈ, ਗੁਰ ਸਿੱਖੀ ਕੇ ਗੁਣ ਮਨ ਚਹੈ।
ਸਤਿਗੁਰੂ ਪਾਤਸ਼ਾਹ ਜੀ ਦਾ ਸਿੱਖ ਹੈ ਭਾਈ ਮੋਹਨ। ਇਹ ਢਾਕੇ ਦੀ ਧਰਤੀ ਤੇ ਰਹਿੰਦਾ ਹੈ, ਬੰਗਲਾਦੇਸ਼ ਸਾਈਡ ਤੇ ਇਹ ਪੈ ਜਾਂਦਾ ਜੀ। ਢਾਕੇ ਦਾ ਜਿਹੜਾ ਇਲਾਕਾ ਹੈ ਨਾ, ਇਸ ਇਲਾਕੇ ਦੇ ਵਿੱਚ ਅੱਜ ਵੀ ਜਦੋਂ ਅਸੀਂ ਦੇਖਦੇ ਹਾਂ ਜਾਦੂਗਰ ਲੋਕ ਬੜੇ ਰਹਿੰਦੇ ਆ, ਬੜੇ ਲੋਕ ਨੇ।
ਤੇ ਇੱਕ ਦਿਨ ਆਪ ਜੀ ਨਾਲ ਮੈਂ ਪਿੱਛੇ ਆਪਾਂ ਚਲੋ ਨਾਨਕ ਪ੍ਰਕਾਸ਼ ਦੇ ਵਿੱਚ ਆਪਾਂ ਸ੍ਰੀ ਗੁਰੂ ਨਾਨਕ ਪ੍ਰਕਾਸ਼ ਅੰਦਰ ਇੱਕ ਕਥਾ ਵਿਚਾਰੀ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਢਾਕੇ 'ਚ ਗਏ ਹਨ, ਨੂਰ ਸ਼ਾਹ ਜਾਦੂਗਰਨੀ ਦਾ ਉਧਾਰ ਕਰਦੇ ਨੇ ਜਦੋਂ ਮਹਾਰਾਜ ਮਹਾਰਾਜ ਜੀ ਨੇ ਉਦੋਂ ਦਾ ਸਿੱਖੀ ਦਾ ਬੂਟਾ ਸਤਿਗੁਰਾਂ ਲਾਇਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਵਕਤ ਆ ਗਿਆ, ਸਿੱਖੀ ਪ੍ਰਫੁੱਲਤ ਆ। ਧਰਮਸ਼ਾਲਾ ਦੇ ਵਿੱਚ ਬੈਠ ਸਾਰੇ ਕੀਰਤਨ ਕਰਦੇ ਆ, ਗੁਰੂ ਗੁਰੂ ਜਪਦੇ ਨੇ। ਤੇ ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰਤਾ ਗੱਦੀ ਤੇ ਕੋਈ ਵੀ ਗੁਰੂ ਸਾਹਿਬਾਨ, ਭਾਵੇਂ ਗੁਰੂ ਅੰਗਦ ਦੇਵ ਮਹਾਰਾਜ ਜੀ, ਭਾਵੇਂ ਧੰਨ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਅੱਜ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਸਾਰੇ ਗੁਰੂ ਸਾਹਿਬਾਨਾਂ ਦੇ ਵੇਲੇ ਢਾਕੇ ਦੀ ਸੰਗਤ ਮਹਾਰਾਜ ਦੀ ਸੰਗਤ ਕਰਨ ਵਾਸਤੇ ਆਉਂਦੀ ਰਹੀ ਆ। ਸੱਤਵੇਂ ਪਾਤਸ਼ਾਹ ਜੀ ਦੇ ਜੀਵਨ ਵਿੱਚ ਵੀ ਅੱਗੇ ਜ਼ਿਕਰ ਆਏਗਾ, ਅੱਠਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਆਉਂਦੇ, ਨੌਵੇਂ ਪਾਤਸ਼ਾਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪ ਜਦੋਂ ਢਾਕੇ 'ਚ ਸਤਿਗੁਰੂ ਗਏ ਆ, ਉਦੋਂ ਮਹਾਰਾਜ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਮੈਂ ਇੱਕ ਪ੍ਰਕਰਨ ਚੋਂ ਨਿਕਲ ਕੇ ਸਿਰਫ ਬੇਨਤੀ ਕਰਾਂਗਾ, ਜਿਸ ਦਿਨ ਸੰਨ ਸੋਲਾਂ ਸੌ ਛਿਆਹਠ ਬਾਈ ਦਸੰਬਰ ਸਤਾਰਾਂ ਸੌ ਤੇਈ ਬਿਕਰਮੀ ਤੇਈ ਪੋ ਪੋਹ ਸੁਦੀ ਸਤਿਓ ਨੂੰ ਨਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਧਾਰਨ ਕਰਦੇ ਨੇ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਉਦੋਂ ਘਰ ਨਹੀਂ, ਮਹਾਰਾਜ ਉਹ ਢਾਕੇ ਆ, ਢਾਕੇ ਦੀ ਧਰਤੀ ਤੇ ਸਤਿਗੁਰੂ। ਅੰਮ੍ਰਿਤ ਵੇਲਾ ਸਤਿਗੁਰੂ ਨਾ ਤਾਰਿਆਂ ਦੀ ਛਾਵੇਂ ਸਤਿਗੁਰੂ ਬਾਹਰ ਚੌਂਕੜੇ 'ਚ ਬੈਠੇ ਆ। ਤੇ ਮਹਾਰਾਜ ਜਦੋਂ ਮੁਸਕਰਾਏ ਨਾ, ਭਾਈ ਦੀਵਾਰਕਾ ਦਾਸ ਭਾਈ ਗੜੀਆ ਗੁਰੂ ਕਾ ਸਿੱਖ ਬੇਨਤੀ ਕਰਦਾ, ਮਹਾਰਾਜ ਜੀ ਅੱਜ ਸਤਿਗੁਰੂ ਅੰਮ੍ਰਿਤ ਵੇਲੇ ਮੁਸਕਰਾਉਣ ਦਾ ਸਤਿਗੁਰੂ ਕੀ ਕਾਰਨ? ਫਿਰ ਇੱਥੇ ਸਤਿਗੁਰਾਂ ਬਚਨ ਕਿਹਾ, ਮਹਾਰਾਜ ਕਹਿੰਦੇ ਇਸ ਧਰਤੀ ਦੇ ਉੱਤੇ ਅਕਾਲ ਪੁਰਖ ਦਾ ਦਸਵਾਂ ਜਾਮਾ ਆ, ਆ ਚੁੱਕਿਆ ਹੈ, ਜਿਹਨੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟ ਦੇਣੀਆਂ ਨੇ। ਮਹਾਰਾਜ ਬਚਨ ਕਹੇ ਸਤਿਗੁਰਾਂ। ਮੈਂ ਸਿਰਫ ਜਿਹੜੀ ਬੇਨਤੀ ਕਰਾਂਗਾ, ਢਾਕਾ ਇਹ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੂਰ ਸ਼ਾਹ ਜਾਦੂਗਰਨੀ ਦਾ ਉਧਾਰ ਕਰਦੇ, ਧੂਪੜੀ ਸਾਹਿਬ ਸਥਾਨ ਦੇ ਦਰਸ਼ਨ ਵੀ ਅਸੀਂ ਕਰਦੇ ਨਾ, ਬ੍ਰਹਮਪੁੱਤਰ ਦਰਿਆ ਦੇ ਕੰਢੇ, ਇਹ ਸਾਰਾ ਢਾਕੇ ਦਾ ਇਲਾਕਾ ਜੀ। ਗੁਰੂ ਪਾਤਸ਼ਾਹ ਜੀ ਦੀ ਸਿੱਖੀ ਸੇਵਕੀ ਬਹੁਤ ਹੈ। ਇੱਥੋਂ ਦੇ ਰਹਿਣ ਵਾਲੇ ਨੇ ਭਾਈ ਮੋਹਨ ਜੀ। ਗੁਰਸਿੱਖੀ ਦੇ ਗੁਣਾਂ ਦੇ ਵਿੱਚ ਬਹੁਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਨਾ ਮਨ ਕਹਿੰਦੇ ਵੀ ਇਹ ਚਾਹੁੰਦਾ ਹੈ ਸਿੱਖੀ ਦਾ ਜਿਹੜਾ ਕਹਿਣ ਲੱਗੇ ਹਰ ਇੱਕ ਗੁਣ ਆ ਉਹ ਮੈਂ ਆਪਣੇ ਹਿਰਦੇ ਵਿੱਚ ਆਪਣੇ ਅੰਦਰ ਕਹਿੰਦੇ ਵੀ ਧਾਰਨ ਕਰ ਲਵਾਂ ਜੀ।
ਦਰਸ਼ਨ ਹੇਤ ਦੂਰ ਤੇ ਆਇਓ, ਜਥਾ ਸ਼ਕਤ ਭੇਟਨ ਅਰ ਪਾਇਓ।
ਅੱਜ ਢਾਕੇ ਦੀ ਧਰਤੀ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦੀਦਾਰ ਕਰਨ ਵਾਸਤੇ ਜਦੋਂ ਚੱਲਿਆ ਨਾ, ਦਰਸ਼ਨੀ ਭੇਟਾਵਾਂ ਸਤਿਗੁਰੂ ਜੀ ਦੇ ਵਾਸਤੇ ਲੈ ਕੇ ਆਇਆ ਹੈ।
ਮਸਤਕ ਟੇਕਤ ਧਰਤ ਆਨੰਦ, ਗੁਰ ਟਿਕ ਰਹਿਓ ਸੋ ਪ੍ਰੇਮ ਬਿਲੰਦ।
ਜਦੋਂ ਵੀ ਕੋਈ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਆਉਂਦੀ ਹੈ, ਸਭ ਤੋਂ ਪਹਿਲਾਂ ਪਾਵਨ ਸਰੋਵਰ ਦੇ ਵਿੱਚ ਸੰਗਤ ਇਸ਼ਨਾਨ ਕਰਦੀ ਆਣ ਕੇ, ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਦਰਸ਼ਨ ਕਰਦੇ ਨੇ। ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ। ਅੱਜ ਇਸੇ ਤਰ੍ਹਾਂ ਕਹਿੰਦੇ ਵੀ ਇਸ ਸਿੱਖ ਨੇ ਵੀ ਨਮਸਕਾਰ ਕਰਕੇ ਬੜਾ ਆਨੰਦ ਮਾਣਿਆ। ਬੜੇ ਪ੍ਰੇਮ ਦੇ ਸਹਿਤ ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ ਜਿੱਥੇ ਸੰਗਤ ਹੋਰ ਵੀ ਬੈਠੀ ਆ, ਇਹ ਸਿੱਖ ਵੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠ ਕੇ ਸੰਗਤ ਦੇ ਵਿੱਚ ਸਤਿਗੁਰਾਂ ਦੇ ਦਰਸ਼ਨ ਕਰ ਰਿਹਾ ਹੈ।
ਇਕ ਦਿਨ ਬੈਠ ਕਰੀ ਅਰਦਾਸ, ਸਾਚੇ ਪਾਤਸ਼ਾਹ ਕੇ ਪਾਸ।
ਆਉਂਦਾ ਤਾਂ ਮਹਾਰਾਜ ਦੇ ਕੋਲੇ ਹਰ ਰੋਜ਼ ਹੀ ਸੰਗਤ ਕਰਦਾ ਬੈਠਦਾ ਨਾ, ਸੇਵਾ ਕਰਕੇ ਸਤਿਗੁਰਾਂ ਦੇ ਕੋਲੇ ਦੀਵਾਨ ਵੇਲੇ ਨੂੰ ਪਹੁੰਚ ਜਾਂਦਾ ਜੀ। ਅੱਜ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠੇ ਨੇ। ਅੱਜ ਸਤਿਗੁਰੂ ਜੀ ਨੂੰ ਇੱਕ ਬੇਨਤੀ ਕੀਤੀ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾ, ਹਿਰਦੇ ਦੀ ਜਾਣਦੇ ਆ ਸਤਿਗੁਰੂ ਸਭ, ਤੇ ਸਤਿਗੁਰੂ ਪਾਤਸ਼ਾਹ ਦੇ ਅੱਗੇ ਜਦੋਂ ਇਸ ਸਿੱਖ ਨੇ ਬੇਨਤੀ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾਏ ਹਨ ਸੁਣਦਿਆਂ ਸਾਰ।
ਜਨਮ ਮਰਨ ਕੋ ਕਸ਼ਟ ਵਿਸਾਲ, ਕਰੋ ਮਿਟਾਵਨ ਦੀਨ ਕਿਰਪਾਲ।
ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦਾ, ਮਹਾਰਾਜ ਜੀ ਜਨਮ ਮਰਨ ਦਾ ਸਭ ਤੋਂ ਵੱਡਾ ਜਿਹੜਾ ਕਸ਼ਟ ਆ, ਇਹ ਕਿਰਪਾਲੂ ਸਤਿਗੁਰੂ ਕਿਰਪਾ ਕਰਕੇ ਤੁਸੀਂ ਮੇਟ ਦੇਵੋ, ਤੁਸੀਂ ਮੇਟ ਸਕਦੇ ਹੋ।
ਸ਼੍ਰੀ ਮੁਖ ਕਹਿਓ ਨਾ ਆਪ ਪਛਾਨਾ, ਬਿਨ ਨਿਜ ਜਾਣੇ ਕਸ਼ਟ ਮਹਾਨਾ।
ਤੇ ਗੁਰੂ ਸਾਹਿਬ ਜੀ ਨੇ ਮੁਖਾਰਬਿੰਦ ਤੋਂ ਬਚਨ ਕਿਹਾ, ਸਤਿਗੁਰੂ ਮਹਾਰਾਜ ਕਹਿੰਦੇ ਨਾ ਭਾਈ ਤੂੰ ਆਪਣੇ ਆਪ ਨੂੰ ਕਹਿੰਦੇ ਪਛਾਣਿਆ ਨਹੀਂ, ਤੇ ਆਪਣੇ ਆਪ ਨੂੰ ਕਹਿੰਦੇ ਵੀ ਜਾਣਨ ਤੋਂ ਬਗੈਰ ਤਾਂ ਇਹ ਜਿਹੜਾ ਵੱਡਾ ਕਸ਼ਟ ਆ ਸਤਿਗੁਰੂ ਕਹਿੰਦੇ ਮਿਟਦਾ ਨਹੀਂਗਾ। ਹੁਣ ਮਹਾਰਾਜ ਜੀ ਦੇ ਅੱਗੇ ਜਿਹੜਾ ਬੇਨਤੀ ਰੂਪ ਦੇ ਵਿੱਚ ਜੋ ਸਤਿਗੁਰੂ ਜੀ ਨੂੰ ਇਹਨੇ, ਆਪਾਂ ਚਲੋ ਸ਼ਬਦ ਲੋਕ ਸਵਾਲ ਵਰਤ ਦਿੰਦੇ ਆ, ਪਰ ਆਪਾਂ ਇੱਥੇ ਬੇਨਤੀ ਕਹਾਂਗੇ ਵੀ ਮਹਾਰਾਜ ਨੂੰ ਬੇਨਤੀ ਕੀਤੀ ਆ। ਉਹ ਇਹ ਸੀ ਵੀ ਮਹਾਰਾਜ ਵੀ ਜਿਹੜਾ ਆਵਾਗੌਣ ਦਾ ਚੱਕਰ ਆ ਨਾ, ਵੀ ਵਾਰ-ਵਾਰ ਜਨਮ ਲੈ ਲੈਣਾ, ਮਰ ਜਾਣਾ, ਜੂਨਾਂ ਦੀ ਭਟਕਣਾ, ਮਹਾਰਾਜ ਵੀ ਇਹਦੇ ਵਿੱਚੋਂ ਕੱਢੋ। ਤੇ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖਾ ਵੀ ਜਦ ਤੱਕ ਭਾਵੇਂ ਇਕੱਲੀ ਤੇਰੀ ਗੱਲ ਨਹੀਂ, ਵੀ ਜਦ ਤੱਕ ਕੋਈ ਵੀ ਇਨਸਾਨ, ਕੋਈ ਵੀ ਮਨੁੱਖ ਆਪਣੇ ਆਪ ਨੂੰ ਨਹੀਂ ਜਾਣ ਲੈਂਦਾਗਾ, ਆਪਣੇ ਆਪ ਨੂੰ ਜਾਣਨ ਦਾ ਮਤਲਬ ਇਹ ਨਹੀਂ ਹੁੰਦਾ ਗਾ ਵੀ ਹਾਂ ਵੀ ਮੇਰਾ ਨਾਂ ਆ ਹੈ, ਮੇਰਾ ਘਰ ਉਸ ਜਗ੍ਹਾ ਤੇ ਹੈ, ਮੈਂ ਫਲਾਨੇ ਦਾ ਪੁੱਤਰ ਹਾਂ, ਮੇਰੇ ਦਾਦੇ ਦਾ ਆ, ਇਹ ਨਹੀਂ। ਅਸਲ ਦੇ ਵਿੱਚ ਆਪੇ ਦੀ ਪਛਾਣ ਉਹ ਹੈ ਜਿਹਨੂੰ ਸਾਹਿਬ ਸਤਿਗੁਰੂ ਜੀ ਬਾਣੀ ਦੇ ਵਿੱਚ ਕਹਿੰਦੇ ਆ, ਤੂੰ ਕੌਣ ਰੇ ਕਹਾਂ ਤੇ ਆਇਓ, ਤੂੰ ਹੈ ਕੌਣ, ਆਇਆ ਕਿੱਥੋਂ, ਪਿੱਛੋਂ ਕਿਹੜੇ ਜਨਮ ਦੇ ਵਿੱਚੋਂ ਲੰਘ ਕੇ ਆਇਆ। ਅਸਲ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਤੇਰਾ ਮੂਲ ਰੂਪ ਹੈ ਕੀ, ਜਿਨ੍ਹਾਂ ਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਦੇ ਪਿਆਰੇ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਆ, ਕਹੋ ਕਬੀਰ ਹਮ ਰਾਮ ਕੀ ਅੰਸ਼, ਵੀ ਅਸੀਂ ਜੋ ਸਾਡੇ ਅੰਦਰ ਜੋਤ ਜਿਹੜੀ ਵਸਦੀ ਹੈ ਨਾ, ਜੋ ਪ੍ਰਮਾਤਮਾ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਹ ਸ਼ਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ। ਅਸਲ ਦੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਇਹਦੇ ਅੰਦਰ ਟਿਕਾਈ ਆ, ਅਸੀਂ ਉਹਦੀ ਪਛਾਣ ਕਰਨੀ ਹੈ ਵੀ ਹੈ ਕੀ। ਬੰਦਾ ਅਸਲ ਦੇ ਵਿੱਚ ਇਹਨੂੰ ਭੁੱਲ ਚੁੱਕਿਆ ਜੀ। ਜਦੋਂ ਇਨਸਾਨ ਭੁੱਲ ਜਾਏ ਨਾ ਤੇ ਆਵਾਗੌਣ ਦਾ ਚੱਕਰ ਬਹੁਤ ਭਿਆਨਕ ਹੈ। ਸ਼ਬਦ ਸਿਰਫ ਦੋ ਨੇ ਜੀ, ਅੱਖਰ ਦੋ ਹੀ ਆ ਨਾ, ਅੱਠ ਤੇ ਚਾਰ ਨੂੰ ਚੁਰਾਸੀ ਕਹਿ ਦਿੰਦੇ ਆ। ਪਰ ਸਤਿਗੁਰੂ ਇੱਕ ਗੇੜਾ ਬੜਾ ਬਹੁਤ ਬੜਾ ਬਹੁਤ ਵੱਡਾ ਲੰਬਾ ਗੇੜਾ ਹੈ। ਮਹਾਰਾਜ ਕਹਿੰਦੇ ਜਦ ਤੱਕ ਆਪਣੇ ਆਪ ਨੂੰ ਕਹਿੰਦੇ ਜਾਣ ਨਹੀਂ ਜੇ ਲੈਂਦੇ, ਓਨਾ ਸਮਾਂ ਕਹਿੰਦੇ ਇਹ ਕਸ਼ਟ ਮੁੱਕਦਾ ਨਹੀਂ, ਖਤਮ ਨਹੀਂ ਜੇ ਹੁੰਦਾਗਾ।
ਕਹੋ ਸਰੂਪ ਕਵਨ ਤੈ ਜਾਤਾ, ਜਿਸ ਤੇ ਹਿਤ ਮਹਿ ਨਿਤ ਚਿਤ ਰਾਤਾ।
ਪਹਿਲਾਂ ਸਿੱਖ ਨੇ ਸਵਾਲ ਕੀਤਾ ਸੀ ਮਹਾਰਾਜ ਜੀ ਵੀ ਕਿਰਪਾ ਕਰਕੇ ਜਨਮ ਮਰਨ ਦਾ ਜਿਹੜਾ ਚੱਕਰ ਆ ਸਤਿਗੁਰੂ ਇਹ ਕਸ਼ਟ ਕੱਟੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਣ ਪੁੱਛਦੇ ਆ, ਸਤਿਗੁਰੂ ਕਹਿਣ ਲੱਗੇ ਦੱਸੋ ਵੀ ਤੁਸੀਂ ਕਿਹੜੇ ਰੂਪ ਨੂੰ ਜਾਣੇ ਐ, ਜਿਹਦਾ ਕਹਿਣ ਲੱਗੇ ਵੀ ਜਿਹਦੇ ਹਿੱਤ ਦੇ ਵਿੱਚ ਸਦਾ ਕਹਿੰਦੇ ਜਿਹੜਾ ਤੁਹਾਡਾ ਚਿੱਤ ਹੈ, ਮਨ ਹੈ, ਕਹਿੰਦੇ ਵੀ ਉਹਦੇ ਵਿੱਚ ਰੰਗਿਆ ਰਹਿੰਦਾ ਹੈ। ਤੁਸੀਂ ਕਿਹੜਾ ਸਰੂਪ ਆਪਣਾ ਆਪ ਜਾਣਿਆ ਵੀ ਜਿਹਦੇ ਵਿੱਚ ਹਮੇਸ਼ਾ ਤੁਹਾਡੀ ਲਗਣੀ ਉਧਰ ਨੂੰ ਲੱਗੀ ਰਹਿੰਦੀ ਹੈ।
ਹਮ ਮਾਨੁਖ ਤਨ ਰੂਪ ਸੁਹੇਰੇ, ਸਾਚੇ ਪਾਤਸ਼ਾਹ ਸਿੱਖ ਤੇਰੇ।
ਫਿਰ ਇੱਥੇ ਕਹਿਣ ਲੱਗਾ ਭਾਈ ਮੋਹਨ ਸਤਿਗੁਰਾਂ ਨੂੰ ਬੇਨਤੀ ਕਰਦਾ, ਦਾਤਾ ਅਸੀਂ ਤਾਂ ਕਹਿੰਦੇ ਵੀ ਮਨੁੱਖ ਕਹਿੰਦੇ ਵੀ ਤਨ ਰੂਪੀ ਸਤਿਗੁਰੂ ਵੇਖਿਆ, ਜਿਹੜਾ ਸਾਹਮਣੇ ਦੇਖਦੇ ਪਏ ਆ ਨਾ ਪੰਜ ਛੇ ਸੱਤ ਫੁੱਟ ਦਾ, ਬਸ ਮਹਾਰਾਜ ਵੀ ਆਹੀ ਅਸੀਂ ਤਾਂ ਦੇਖਦੇ ਪਏ ਆ ਸਤਿਗੁਰੂ, ਹੋਰ ਤਾਂ ਕੋਈ ਪਤਾ ਨਹੀਂ ਵੀ ਸਤਿਗੁਰੂ ਬਸ ਇੰਨਾ ਕੁ ਪਤਾ ਵੀ ਅਸੀਂ ਤੇਰੇ ਸਿੱਖ ਹਾਂ ਮਹਾਰਾਜ ਜੀ।
ਸੁਨ ਗੁਰ ਕਹਿਓ ਸਰੀਰ ਜੇ ਸਾਰੇ, ਪੰਚ ਤਤ ਕੇ ਲਿਹੋ ਵਿਚਾਰੇ।
ਹੁਣ ਇੱਥੇ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲਣਾ, ਕਿਉਂਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਇੱਥੇ ਗੱਲ ਕੀਤੀ ਹੈ ਪੰਜ ਤੱਤਾਂ ਦੀ, ਕਿਉਂਕਿ ਇਹ ਜਿੰਨੀ ਸ੍ਰਿਸ਼ਟੀ ਦੀ ਰਚਨਾ ਹੋਈ ਹੈ ਨਾ, ਜਿੰਨਾ ਅਸੀਂ ਦ੍ਰਿਸ਼ਟਮਾਨ ਸੰਸਾਰ ਜੋ ਕੁਝ ਜੀਵ ਜੰਤੂ ਜਿੰਨੇ ਦੇਖਦੇ ਪਏ ਆ, ਇਹ ਅਸਲ ਦੇ ਵਿੱਚ ਪੰਜ ਤੱਤਾਂ ਤੋਂ ਬਣੇ ਨੇ। ਚੁਰਾਸੀ ਲੱਖ ਜੂਨ, ਧਿਆਨ ਦੇਣਾ, ਚਾਰ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਭੁਜ ਸਭ ਤੇਰੇ ਕੀਤੇ ਜੰਤਾ। ਚਾਰ ਖਾਣੀਆਂ ਪ੍ਰਮਾਤਮਾ ਨੇ ਬਣਾਈਆਂ ਨੇ। ਇਹਨਾਂ ਚਾਰ ਖਾਣੀਆਂ ਦੇ ਵਿੱਚ ਜਿੰਨੇ ਵੀ ਜੀਵ ਪੈਦਾ ਹੋ ਰਹੇ ਆ ਚਾਰ ਖਾਣੀਆਂ ਦੇ ਅੰਦਰ, ਇਹ ਪੰਜ ਤੱਤਾਂ ਦੇ ਨੇ। ਪੰਜ ਤੱਤ ਪ੍ਰਮਾਤਮਾ ਦੇਖੋ, ਜਿਨ ਇਹ ਜਿਹੜੇ ਪੰਜ ਤੱਤ ਆ ਵਿਰੋਧੀ ਨੇ ਦੀ ਇੱਕ ਦੂਸਰੇ ਦੇ, ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਪੰਜ ਤੱਤਾਂ ਦਾ ਸਰੀਰ ਤਨ ਦਾ ਬਣਾ ਦਿੱਤਾ। ਸਤਿਗੁਰੂ ਕਹਿਣ ਲੱਗੇ ਜੇ ਕੋਈ ਹੋਰ ਤਾਕਤ ਰੱਖਣ ਵਾਲਾ, ਕਹਿੰਦੇ ਛੇਵਾਂ ਇਹਦੇ ਵਿੱਚ ਕੋਈ ਪਾ ਕੇ ਦਿਖਾਵੇ, ਨਹੀਂ ਪਾ ਸਕਦਾ ਜੀ। ਪੰਜ ਤੱਤ ਨੇ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨਾ ਇਹਨਾਂ ਸਾਰੇ ਸਰੀਰਾਂ ਨੂੰ ਪੰਜ ਤੱਤਾਂ ਦਾ ਕਹਿੰਦੇ ਵੀ ਬਣੇ ਹੋਏ ਵਿਚਾਰ ਨਾ ਕਰੋ।
ਤਨ ਜਨਮੇ ਤੇ ਪੂਰਬ ਹੈ, ਬਿਨਸੀ ਤੇ ਪੁਨ ਪਾਛੀ ਰਹੈ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ ਵੀ ਪੰਜ ਤੱਤਾਂ ਦਾ ਸਰੀਰ ਆ, ਪੰਜ ਤੱਤਾਂ ਦਾ ਇਹ ਬਣਿਆ ਹੋਇਆ, ਪਰ ਜਦੋਂ ਕਹਿੰਦੇ ਵੀ ਇਹ ਸਰੀਰ ਜਿਹੜਾ ਅਸੀਂ ਧਾਰਨ ਕਰਕੇ ਆਏ ਆ, ਇਹ ਪਹਿਲਾਂ ਵੀ ਸਨ ਸਰੀਰ ਧਾਰਨ ਤੋਂ, ਸਰੀਰ ਧਾਰਨ ਤੋਂ ਪਹਿਲਾਂ ਵੀ ਸਨ, ਸਰੀਰ ਧਾਰਿਆ ਅੱਜ ਵੀ ਹੈ। ਜਦੋਂ ਸਰੀਰ ਚਲਿਆ ਜਾਏਗਾ, ਸਰੀਰ ਨਸ਼ਟ ਹੋ ਜਾਏਗਾ, ਖਤਮ ਹੋ ਜਾਏਗਾ ਨਾ, ਪੰਜਾਂ ਤੱਤਾਂ ਨੇ ਖਤਮ ਨਹੀਂ ਹੋਣਾ। ਕਿਉਂਕਿ ਜਦੋਂ ਬੰਦਾ ਸਰੀਰ ਤਨ ਛੱਡਦਾ, ਤੱਤਾਂ ਦੇ ਵਿੱਚ ਤੱਤ ਮਿਲ ਜਾਂਦੇ ਨੇ। ਜਿਹਨੂੰ ਮਹਾਰਾਜ ਨੇ ਬਾਣੀ ਅੰਦਰ ਇੱਕ ਸ਼ਬਦ ਅਸੀਂ ਪੜ੍ਹਦੇ ਆ ਨਾ, ਨਮੋ ਪਰਮ ਤਤੰ ਅਤਤੰ ਸਰੂਪੇ, ਕਿਉਂਕਿ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਉਹ ਤੱਤਾਂ ਤੋਂ ਰਹਿਤ, ਰੱਬ ਨਹੀਂ ਤੱਤਾਂ ਦੇ ਅੰਦਰ ਗਾ, ਉਸ ਪਰਮਾਤਮਾ ਦੇ ਬਣਾਏ ਹੋਏ ਪੰਜ ਤੱਤ ਨੇ। ਤੇ ਮੈਂ ਇੱਕ ਹੋਰ ਬੇਨਤੀ ਕਰਾਂਗਾ, ਜਦੋਂ ਆਪਣਾ ਸਰਗੁਣ ਰੂਪ ਧਾਰਨ ਕਰਦੇ ਉਦੋਂ ਪੰਜ ਤੱਤਾਂ ਦੇ ਵਿੱਚ ਲੈ ਕੇ ਆਉਂਦੇ ਨੇ। ਦੋ ਸਰੂਪਾਂ ਦਾ ਜ਼ਿਕਰ ਫਿਰ ਬੇਨਤੀ ਕਰਾਂਗਾ, ਨਿਰਗੁਣ ਤੇ ਸਰਗੁਣ ਦਾ ਜ਼ਿਕਰ ਚੱਲਦਾ ਨਾ, ਨਿਰਗੁਣ ਆਪ ਸਰਗੁਣ ਵੀ ਉਹੀ, ਦੋਨੇ ਸਰੂਪ ਪ੍ਰਮਾਤਮਾ ਦੇ ਨੇ। ਇੱਕ ਤੱਤਾਂ ਤੋਂ ਰਹਿਤ ਤੇ ਇੱਕ ਤੱਤਾਂ ਦੇ ਵਿੱਚ ਲਿਆ ਕੇ ਗੱਲ ਕਰਦੇ ਆ। ਸਤਿਗੁਰੂ ਮਹਾਰਾਜ ਜੀ ਬਚਨ ਕਰਦੇ ਨੇ, ਸੁਣੀਏ ਜੀ।
ਸੋ ਤਨ ਗੁਰ ਅਰ ਸਿੱਖ ਕੋ ਸਮ ਹੈ, ਤਿਮ ਪਰਮਾਤਮਾ ਨਹਿ ਕਿਮ ਕਮ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਭਾਈ ਗੁਰੂ ਦਾ ਤੇ ਸਿੱਖ ਦਾ, ਕਵੀ ਸੰਤੋਖ ਸਿੰਘ ਜੀ ਨੇ ਜਿਹੜੇ ਬਚਨ ਲਿਖੇ, ਤਨ ਕਹਿੰਦੇ ਵੀ ਸਮਾਨ, ਪੰਜ ਤੱਤਾਂ ਦੀ ਗੱਲ ਕੀਤੀ ਗਈ। ਇਸ ਕਰਕੇ ਪਰਮਾਤਮਾ ਵੀ ਦੋਹਾਂ ਦੇ ਵਿੱਚ ਕਹਿਣ ਲੱਗੇ ਵੀ ਕਿਸੇ ਤਰ੍ਹਾਂ ਕਹਿੰਦੇ ਵੀ ਘੱਟ ਨਹੀਂ, ਭਾਵ ਸਿੱਖ ਦੇ ਵਿੱਚ ਵੀ ਤੇ ਗੁਰੂ ਪਰਮਾਤਮਾ ਨੇ ਜਿਹੜੇ ਕਹਿਣ ਲੱਗੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਨੇ ਗੁਰੂ ਦੇ ਵਿੱਚ ਜਿਹੜੇ ਕਹਿੰਦੇ ਤੱਤ ਨੇ ਉਹ ਸਰੀਰਕ ਰੂਪ ਦੇ ਵਿੱਚ ਪੰਜੇ ਇਕੱਠੇ ਰੱਖੇ ਹਨ।
ਨਹਿ ਜਨਮਤ ਨਹਿ ਮਰਤਾ ਸੋਏ, ਸਾਖੀ ਰੂਪ ਏਕ ਸਮ ਹੋਏ।
ਪਰਮਾਤਮਾ ਦੋਨਾਂ ਦੇ ਵਿੱਚ ਬਰਾਬਰ ਆ। ਰੱਬ ਕਹਿਣ ਲੱਗੇ ਕਿਤੇ ਵੀ ਮਰਦਾ ਨਹੀਂ ਤੇ ਨਾ ਹੀ ਰੱਬ ਜਨਮ ਲੈਂਦਾ, ਜੂਨਾਂ ਦੇ ਵਿੱਚ ਨਹੀਂ, ਅਜੂਨੀ ਹੈ ਜੀ ਉਹ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸਾਖੀ ਰੂਪ ਦੋਨਾਂ ਦੇ ਵਿੱਚ ਦਿਖਾਈ ਦਿੰਦਾ, ਸਾਹਮਣੇ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਹਨ।
ਗੁਰ ਸਿੱਖ ਮਨ ਕੋ ਭੇਦ ਬਿਸਾਲਾ, ਗੁਰ ਕੋ ਉਜਲ ਸਿੱਖ ਕੋ ਕਾਲਾ।
ਇੱਥੇ ਫਿਰ ਸਤਿਗੁਰੂ ਜੀ ਨੇ ਜਿਹੜੇ ਬਚਨ ਕਹੇ ਆ, ਮਹਾਰਾਜ ਕਹਿਣ ਲੱਗੇ ਗੁਰੂ ਤੇ ਸਿੱਖ ਦੇ ਮਨ ਦਾ ਕਹਿੰਦੇ ਵੀ ਬਹੁਤ ਵੱਡਾ ਭੇਦ ਆ। ਸਿੱਖ ਦਾ ਤੇ ਗੁਰੂ ਦਾ ਆਪਸ ਦੇ ਵਿੱਚ ਭੇਦ ਬਹੁਤ ਵੱਡਾ ਹੈ ਜੀ, ਫਰਕ ਕਹਿ ਦਈਏ ਸਿੱਖ ਤੇ ਗੁਰੂ, ਦੋ ਦੋ ਸ਼ਬਦ ਵਰਤੇ ਆ ਨਾ। ਕਹਿਣ ਲੱਗੇ ਵੀ ਬਹੁਤ ਵੱਡਾ, ਕਹਿਣ ਲੱਗੇ ਅੰਤਰ ਹੈ। ਗੁਰੂ ਦਾ ਜਿਹੜਾ ਮਨ ਹੈ ਕਹਿੰਦੇ ਬਿਲਕੁਲ ਉੱਜਲ ਪਵਿੱਤਰ ਆ। ਗੁਰੂ ਦਾ ਜਿਹੜਾ ਮਨ ਹੈ ਨਾ ਬਿਲਕੁਲ ਉੱਜਲ ਪਵਿੱਤਰ, ਉਹ ਕਿਸੇ ਨਾਲ ਕੋਈ ਵੈਰ ਨਹੀਂ, ਕਿਉਂਕਿ ਆਪ ਪਰਮਾਤਮਾ ਪਵਿੱਤਰ ਹੈ। ਗੁਰੂ ਦਾ ਮਨ ਪਵਿੱਤਰ ਹੈ, ਉੱਜਲ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਪਰ ਜਿਹੜਾ ਆਮ ਮਨੁੱਖ ਹੈ ਜੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਣ ਤੋਂ ਪਹਿਲਾਂ ਕਹਿਣ ਲੱਗੇ ਅੰਦਰ ਦੇ ਮਨ ਦੇ ਵਿੱਚ ਜਿਹੜਾ ਮਨ ਆ ਨਾ ਮੈਲਾ ਹੁੰਦਾ ਹੈ ਜੀ ਉਹ।
ਇੱਕ ਹੈ ਸ਼ੁੱਧ ਅਸ਼ੁੱਧ ਹੈ ਦੂਜਾ, ਆਈ ਸ਼ਰਨ ਜਬ ਕਰ ਹੈ ਪੂਜਾ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਦਾ ਸ਼ੁੱਧ ਆ ਤੇ ਇੱਕ ਅਸ਼ੁੱਧ, ਇੱਕ ਪਵਿੱਤਰ ਆ ਨਿਰਮਲ ਕਹਿ ਦਈਏ ਤੇ ਇੱਕ ਮੈਲਾ ਕਹਿ ਦਈਏ। ਮੈਲਾ ਤੇ ਪਵਿੱਤਰ, ਇੱਕ ਮੈਲ ਤੋਂ ਰਹਿਤ ਤੇ ਇੱਕ ਮੈਲ ਦੇ ਅਧੀਨ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦ ਸਿੱਖ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਨਾ, ਜਿਵੇਂ ਆਪਾਂ ਸਾਰੇ ਮਹਾਰਾਜ ਦੇ ਕੋਲ ਆਏ ਆ, ਸਤਿਗੁਰ ਆਇਓ ਸ਼ਰਨ ਤੁਹਾਰੀ, ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ,
ਗੁਰ ਕੋ ਸ਼ਬਦ ਸ਼ਰਵਨ ਮਗ ਜਾਏ, ਹਿਰਦੇ ਪ੍ਰਵੇਸ਼ੈ ਥਿਰਤਾ ਪਾਏ।
ਮਹਾਰਾਜ ਕਹਿੰਦੇ ਭਾਈ ਮੋਹਨ ਜੀ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਜਦੋਂ ਸਿੱਖ ਬੈਠ ਕੇ ਕਹਿੰਦੇ ਵੀ ਸ਼ਬਦ ਦਾ ਪਾਠ ਸਰਵਣ ਕਰਦਾ ਹੈ, ਕੀਰਤਨ ਰੂਪ ਦੇ ਵਿੱਚ ਜਾਂ ਬਾਣੀ ਰੂਪ ਦੇ ਵਿੱਚ ਜਦੋਂ ਪੜ੍ਹਦਿਆਂ ਵੀ ਸੁਣਦਾ ਹੈ ਨਾ, ਜਦੋਂ ਮਹਾਰਾਜ ਕਹਿੰਦੇ ਉਹਦਾ ਧਾਰਨੀ ਬਣ ਜਾਂਦਾ, ਜਿਸ ਰਸਤੇ ਤੇ ਗੁਰੂ ਦਾ ਸ਼ਬਦ ਤੋਰਦਾ, ਕਹਿੰਦੇ ਉਹਦੇ ਉੱਤੇ ਚੱਲਦਿਆਂ ਚੱਲਦਿਆਂ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਮਹਾਰਾਜ ਕਹਿੰਦੇ ਸਥਿਰਤਾ ਪਾਉਂਦਾ ਹੈ। ਸਥਿਰਤਾ ਟਿਕਾ ਦੇ ਵਿੱਚ ਜਦੋਂ ਕਹਿੰਦੇ ਵੀ ਮਨ ਆ ਜਾਂਦਾ, ਫਿਰ ਉਸ ਮਨ ਦੀ ਜਿਹੜੀ ਸਤਿਗੁਰੂ ਪਾਤਸ਼ਾਹ ਕਹਿੰਦੇ ਅੰਦਰ ਦੀ ਮੈਲ ਹੈ ਨਾ, ਜਿਸ ਮਨ ਨੂੰ ਮਹਾਰਾਜ ਜੀ ਬਾਣੀ ਦੇ ਵਿੱਚ ਕਹਿ ਰਹੇ ਆ ਕਿ ਜਨਮ ਜਨਮ ਕੀ ਇਸ ਮਨ ਕੋ ਇੰਨੀ ਕੁ ਮੈਲ ਲੱਗੀ ਹੋਈ ਹੈ ਤੇ ਜਿਹਨੂੰ ਸਤਿਗੁਰੂ ਜੀ ਅੱਗੇ ਬਚਨ ਕਰਦੇ ਹਨ।
ਸਨੈ ਸਨੈ ਸਿੱਖ ਮਨ ਜੋ ਮਲੀਨ, ਉਜਲ ਕਰਹਿ ਬਨਹਿ ਮਲਹੀਨ।
ਫਿਰ ਮਹਾਰਾਜ ਕਹਿੰਦੇ ਵੀ ਉਹ ਜਿਹੜੀ ਮੈਲ ਆ ਅੰਦਰੋਂ ਕਹਿੰਦੇ ਵੀ ਧੋਤੀ ਜਾਂਦੀ ਆ, ਦੂਰ ਹੋ ਜਾਂਦੀ ਆ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਅਸੀਂ ਜਪ ਦੇ ਅੰਦਰ ਪੜ੍ਹਦੇ ਆ ਨਾ, ਮਹਾਰਾਜ ਜੀ ਕਹਿ ਰਹੇ ਆ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਪਰਮਾਤਮਾ ਦੇ ਨਾਮ ਦੇ ਨਾਲ, ਸ਼ਬਦ ਦੇ ਨਾਲ ਮਹਾਰਾਜ ਕਹਿੰਦੇ ਫਿਰ ਜਿਹੜੀ ਸੁਰਤ ਹੈ, ਜਿਸ ਸੁਰਤ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਮੈਲ ਲੱਗੀ, ਲੋਕਾਂ ਦਾ ਬੁਰਾ ਸੋਚਣਾ, ਈਰਖਾ ਕਰੀ ਜਾਣੀ, ਬਿੜਾ ਮਤਲਬ ਤੋਂ ਕੰਮ ਵਿਗਾੜ, ਇਹ ਅੰਦਰ ਦੀ ਜਿਹੜੀ ਮੈਂ ਇਹ ਕਿਉਂ।